ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਠੀਕ ਹੋ, ਅਸੀਂ ਵੀ ਠੀਕ ਹਾਂ। ਸਵਾਗਤ ਹੈ ਸਾਡੇ ਮਾਨ ਵਲੌਗ ਦੇ ਵਿੱਚ ਤੇ ਆਪਣੇ ਚੈਨਲ ਮਾਨ ਵਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਆਪਣੀ ਫੈਮਿਲੀ। ਜਿੰਨਾ ਸਪੋਰਟ ਕਰੋਗੇ ਤੇ ਸਾਨੂੰ ਥੋੜ੍ਹਾ ਜਿਹੀ ਮਾੜੀ ਜਿਹੀ ਇੱਛਾ ਵੱਧ ਜਾਂਦੀ ਹੁੰਦੀ ਇਨਸਾਨ ਦੀ। ਚਲੋ ਇੱਧਰ ਦੇਖ ਸਕਦੇ ਹੋ ਆਪਣਾ ਕੀ ਕਰੀ ਜਾਂਦੇ ਆ, ਕੀ ਕਰਦੇ ਹੋਗੇ? ਬੱਕਰੀ ਨੂੰ ਪੱਠ ਨੂੰ ਅਸੀਂ ਪਾਉਂਦੇ ਆ। ਇਹ ਹੁਣ ਦੁੱਧ ਨਹੀਂ ਪੀਂਦੀ ਹੈਗੀ, ਅਸੀਂ ਜਿੰਨਾ ਮਰਜ਼ੀ ਕਰ ਤੜਕੇ ਹੀ ਪਾਈ ਆ, ਦੁੱਧ ਨਹੀਂ ਪੀਤਾ ਪਰ ਇਹਨੇ।
ਦੁੱਧ ਬਿਨਾਂ ਹੁਣ ਇਹ ਹੁਣ ਐਂ 3 ਮਹੀਨਿਆਂ ਦੀ ਹੋ ਗਈ ਇਹ। 3 ਮਹੀਨਿਆਂ ਤੋਂ ਬਾਅਦ ਇਹ ਜਾਨਵਰ ਬਸ ਆਪਦੀ ਖੁਰਾਕ ਆਪ ਖਾਂਦਾ ਖੁਦ। ਚਲੋ ਆ ਜਾਓ।
ਚਲੋ ਹੁਣ ਮੇਰਾ ਕੰਮ ਹੋ ਚੁੱਕਿਆ ਗੋਹੇ ਕੂੜੇ ਦਾ, ਜਿਹੜਾ ਭਰਨਾ ਇਹਨੇ ਸੱਟਣਾ, ਫਿਰ ਧਾਰਾਂ ਕੱਢਾਂਗੇ, ਕਿਉਂਕਿ ਫਿਰ ਹੋ ਜਾਊਗਾ ਮੱਛਰ। ਮੱਛਰ ਇੰਨਾ ਕਰਦਾ ਤੰਗ ਕਿ ਪੁੱਛੋ ਨਾ, ਬੁਰਾ ਹਾਲ ਹੋ ਜਾਂਦਾ। ਤੇ ਸਾਡੀ ਇੱਕ ਮੱਝ ਆ ਨਾ ਜਿਹੜੀ ਤੁਹਾਨੂੰ ਦਿਖਾਉਣੀ ਆ ਮੈਂ, ਵਾਲੀ ਮੱਝ ਇੰਨਾ ਪਰੇਸ਼ਾਨ ਕਰਦੀ ਆ ਨਾ, ਇੰਨਾ ਪਰੇਸ਼ਾਨ ਕਰਦੀ ਆ, ਹਾਏ ਹਾਏ ਮਰ ਨਾ ਤਾਂ ਇਹ ਬੰਨੀ ਖੜੀ ਰਹਿੰਦੀ ਆ, ਸਿਰਫ ਇਹਨੂੰ ਨੂੜਨਾ ਪੈਂਦਾ। ਉਹ ਡਾਵਲ ਬੰਨੀ ਹੋਈ ਤੁਸੀਂ ਦੇਖ ਸਕਦੇ ਹੋ ਕਿੱਲੇ ਤੇ, ਉਹਦੇ ਨਾਲ ਨੂੜੀ ਹੋਈ ਹੈ, ਨਹੀਂ ਤਾਂ ਇਹ ਮਾਂ ਦੀ ਧੀ ਨਾਲ ਪੱਠੇ ਸਾਰੇ ਡੋਲ, ਬੁਰਾ ਹਾਲ। ਤੇ ਆਹ ਗਾਂ ਵੀ ਆਪਾਂ ਡਰਾਈ ਕਰਤੀ, ਦੁੱਧ ਛੱਡੀ ਹੋਈ ਆ, ਕਿਉਂਕਿ ਹੁਣ ਆਇਆ ਹੈਗਾ ਵੀ ਇਹਦੇ ਸੂਣ ਦਾ ਟਾਈਮ ਨੇੜੇ ਲੱਗਿਆ, ਇਹਦਾ ਦੁੱਧ ਫਿਰ ਵੀ ਦੇਈ ਜਾਂਦੀ ਹੈਗੀ, ਤਾਂ ਕਰਕੇ ਇਹਨੂੰ ਡਰਾਈ ਕਰਦਾ। ਤੀਜੇ ਚੌਥੇ ਡੰਗ ਚੋਂਦੇ ਆ ਇਹਨੂੰ। ਤੇ ਠੀਕ ਆ, ਇੱਧਰ ਖੜੀਆਂ ਨੇ ਮੇਰੀਆਂ ਕੱਟੀਆਂ ਵਿਚਾਰੀਆਂ, ਉਹ ਨਰਕ ਚੋਂ ਕੱਢੀਆਂ ਨੇ ਅਸੀਂ, ਉਹ ਉੱਥੋਂ ਨਰਕ ਚੋਂ ਕੱਢ ਕੇ ਇੱਥੇ 3-4 ਦਿਨ ਹੋ ਗਏ ਨੇ ਇੱਥੇ ਹੀ ਪੱਠੇ ਖਾਦੇ, ਕਿਉਂਕਿ ਉੱਥੇ ਮੱਛਰ ਬਹੁਤ ਜ਼ਿਆਦਾ, ਮੱਛਰ ਨੇ ਬਹੁਤ ਤੰਗ ਕੀਤਾ ਹੋਇਆ, ਨਾ ਤਾਂ ਬਲਮ ਕੁਛ ਕਰਦੇ, ਧੂੰਈ ਪਾਉਂਦੇ ਆ ਬਸ। ਤੁਹਾਨੂੰ ਪਤਾ ਹੈਗਾ ਵੀ ਮੱਛਰ ਕਿੰਨਾ ਪਰੇਸ਼ਾਨ ਕਰਦਾ ਡੰਗਰਾਂ ਨੂੰ। ਜੋ ਧੂੰਈ ਪਾ ਦਿੰਦੇ ਆ, ਸਾਰੇ ਪੱਖੇ ਛੱਡ ਦਿੰਦੇ ਆਗੇ ਤੇ ਉਹਦੇ ਨਾਲ ਸਾਰੇ ਵਿਹੜੇ 'ਚ ਆਪਣੇ ਟੋਟਲੀ ਸਾਰੇ ਕਿਤੇ ਜਿੱਥੇ ਜਿੱਥੇ ਪਸ਼ੂ ਖੜੇ ਸਾਰੇ ਕਿਤੇ ਧੂੰਆਂ ਜਾਂਦਾ ਗਾ। ਤੇ ਇੱਧਰ ਖੜੀਆਂ ਨੇ ਆਹ ਗਾਵਾਂ, ਤੇ ਆਹ ਪੱਠੇ ਕਿੱਧਰ ਪਾਈ ਜਾਂਦੇ ਚੱਕ ਕੇ?
ਇਹ ਗਾਵਾਂ ਨੇ ਖਾਧੇ ਨਹੀਂ, ਇਹਨਾਂ ਨੂੰ ਕੱਟੀਆਂ ਨੂੰ ਪਾ ਦੇਣੀਆਂ।
ਅੱਛਾ, ਸਾਰਾ ਮੀਂਹ ਨੇ ਤਾਂ ਸਾਰਾ ਸੌਣ ਲੱਗੇ ਬੁਰਾ ਹਾਲ ਕੀਤਾ ਪਿਆ, ਇੰਨਾ ਬੁਰਾ ਹਾਲ ਕੀਤਾ ਪਿਆ ਨਾ ਪੁੱਛ ਨਾ, ਬੜਾ ਤੰਗ ਕੀਤਾ। ਤੇ ਆਪਣੇ ਸਿਮਰਜੀਤ ਸਿੰਘ ਚੈਨਲ ਆਗਾ, ਤੁਹਾਡੇ ਚੈਨਲ ਦਾ ਨਾਮ ਕੀ ਹੈ ਵੈਸੇ? ਸਿਮਰਜੀਤ ਸਿੰਘ ਤਾਂ ਹੈਗਾ ਹੀ ਹੈਗਾ ਗਾ, ਉਹਦੇ ਮਗਰਲੇ ਨਹੀਂ ਮੈਨੂੰ ਪਤਾ ਹੈਗਾ। ਜਿਹੜਾ ਆਪਾਂ ਚੈਨਲ ਨਵਾਂ ਖੋਲ੍ਹਿਆ ਗਾ, ਤੁਹਾਨੂੰ ਮੈਂ ਦੱਸੂੰਗੀ ਫੇਰ ਦੇਖ ਕੇ ਵੀ ਚੈਨਲ ਦਾ ਨਾਮ ਕੀ ਹੈ, ਕਿਉਂਕਿ ਨਾਮ ਹੀ ਬੜਾ ਵੱਡਾ ਰੱਖੀ ਬੈਠੇ ਹੈਗੇ, ਸ਼ੋਰਟ ਤਾਂ ਨੇਮ ਹੀ ਨਹੀਂ ਰੱਖਿਆ ਇਹਨਾਂ ਨੇ। ਜਿਵੇਂ ਮੇਰਾ ਹੈਗਾ ਚੈਨਲ ਦਾ ਨਾਮ Mann vlog 754, ਇਹਨੂੰ subscribe ਜ਼ਰੂਰ ਕਰਿਓ ਜੀ, ਕਿਉਂਕਿ ਆਪਾਂ ਹਰ ਵੀਡੀਓ ਨੂੰ ਸਪੋਰਟ ਕਰ ਦਿਆਂਗੇ। ਜਿਹੜੀਆਂ ਊਟ ਪਤੰਗ ਜਿਹਾ ਮਾਰੀ ਜਾਂਦੀਆਂ ਨੇ, ਐਂ ਕਰਤਾ ਜੋ ਕਰਤਾ, ਕਿਉਂਕਿ ਆਪਾਂ ਤਾਂ ਆਪਣੇ ਘਰ ਦੇ ਕੰਮ ਹੀ ਦਿਖਾਉਣੇ ਆਗੇ, ਠੀਕ ਆ। ਉਹ ਵੀਡੀਓ ਨੂੰ ਜ਼ਿਆਦਾ ਲਾਈਕ ਪਸੰਦ ਕਰਦੇ ਆ ਤੇ ਸਾਡੀ ਵੀਡੀਓ ਨੂੰ ਇੰਨਾ ਪਸੰਦ ਨਹੀਂ ਕਰਦੇ, ਲਾਈਕ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ, ਕਮੈਂਟ ਨਹੀਂ ਕਰਦੇ। ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, subscribe ਜ਼ਰੂਰ ਕਰਿਆ ਕਰੋ ਤਾਂ ਕਿ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਰਹਿੰਦੀ ਅੱਗੇ ਵਧਣ ਦੀ। ਨਹੀਂ ਮਨ ਖਰਾਬ ਹੋ ਜਾਂਦਾ ਵੀ ਕੀ ਕਰਨਾ ਵੀਡੀਓ ਬਣਾ ਕੇ ਜਦੋਂ ਅੱਗੇ ਤੋਂ ਅੱਗੇ ਆਪਾਂ ਨੂੰ ਕੋਈ ਗਾਹਾਂ ਸਪੋਰਟ ਨਹੀਂ ਕਰ ਰਿਹਾ ਹੈਗਾ। ਸਪੋਰਟ ਦੀ ਬਹੁਤ ਜ਼ਰੂਰਤ ਹੁੰਦੀ ਹੈਗੀ। ਚਲੋ ਹੁਣ ਭਰਨਾ ਆਪਾਂ ਗੋਹਾ ਕੂੜਾ ਸੁੱਟਣਾ ਸਾਰਾ ਜਿਹੜਾ ਪਿਆ ਹੈਗਾ, ਤੇ ਗੋਹਾ ਕੂੜਾ ਸੁੱਟ ਕੇ ਫੇਰ ਆਪਾਂ ਕਰਾਂਗੇ ਆਪਦੇ ਕੰਮ ਦੀ ਸਟਾਰਟਿੰਗ ਧਾਰਾਂ ਦੀ, ਕਿਉਂਕਿ ਮੱਛਰ ਹੋ ਜੂ ਉਦੋਂ ਮਗਰੋਂ ਮੱਛਰ ਨੇ ਤਾਂ ਬੈਠਣ ਦਿੰਦੇ ਹੀ ਨਹੀਂਗਾ। ਜਿਹੜੀ ਆਪਣੀ ਆਹ ਸੂਈ ਹੋਈ ਹੈ ਨਵੀਂ ਮੱਝ ਤੇ ਆਹ ਬੈਠਾ ਇਹਦਾ ਕੱਟਾ, ਤੇ ਇਹਨੂੰ ਵੀ ਦੁੱਧ ਪਿਲਾਉਣਾ ਵਿਚਾਰੇ ਨੂੰ ਕਿਉਂਕਿ ਭੁੱਖਾ ਹੋਊਗਾ, ਤੇ ਫਿਰ ਇਹਨੂੰ ਦੁੱਧ ਪਿਲਾਵਾਂਗੇ ਆਪਾਂ। ਤੇ ਚਲੋ ਆ ਜਾਓ। ਰਾਣਾ ਰਾਣਾ ਰਾਣਾ, ਗੱਲ ਹੀ ਨਹੀਂ ਸੁਣਦੀ, ਬਾਹਰ ਧਿਆਨ ਆ, ਦੇਖ ਇੱਥੇ ਚੜ ਜਾਂਦੀ ਹੈ, ਐਂ ਚੜ ਜਾਂਦੀ ਆ, ਕੈਮਰੇ ਨੂੰ ਦੇਖ ਕੇ ਛੂਹ ਮੰਨਤਾ। ਚਲੋ ਆਦੀ ਬੰਨੋ ਆਪਦਾ ਜਗਾੜਮੈਂਟ ਤੇ ਆਪਾਂ ਭਰਾਂਗੇ ਬੱਠਲ।
ਚਲੋ ਆਓ। ਆ ਸਿੱਕਲੀ ਖਲਾਈ ਬੈਠਾ ਸੀਗਾ ਇਹ, ਉਧਰ ਸਿੱਕਲੀ ਖਲਾਈ ਬੈਠਾ ਸੀ, ਕੁਦਰਤੀ ਮੈਂ ਆ ਗਿਆ ਬਸ।
ਹੈਂ ਇਹ ਚੱਲ
ਇਹ ਇਹਨੂੰ ਤਾਂ ਮਾਰਤਾ ਜੀ ਗੁੰਝਾ
ਚੱਲ ਰੱਜ ਲੈਂਦਾ ਵਿਚਾਰਾ ਆਪਦੇ ਆਪ ਹੀ, ਆਖਣ ਕੋ ਤਾਂ ਗੌਰ ਨਹੀਂ ਕਰਦੇ। ਚਲੋ
ਐਂ ਕਰਤੀ ਦੋਸਤੋ।
ਆਏ ਬੰਨੀ ਦੀ ਹੁੰਦੀ ਹੈਗੀ ਤੇ ਜਿਹਨੇ ਗੋਹਾ ਕੂੜਾ ਸਿੱਟਣਾ ਨਾ ਸਿਰ ਲੱਭਣੇ ਨਾ ਸਿਰ 'ਚ ਗੋਹਾ
ਇਹਨੇ ਗੋਹਾ ਸਿੱਟਣਾ ਪਹਿਲਾਂ ਐਂ ਕਰੋ, ਐਂ ਕਰੋ, ਐਂ ਕਰੋ, ਇਹ ਬੰਨ ਲਈ ਪਟਿਆਲਾ ਸਾਈ ਬੱਗ।
ਇਹਨੂੰ ਬਣਾ ਲਿਆ। ਕਿਹੜੀ ਪੱਗ ਆ ਇਹ? ਇਹ ਸਾਡਾ ਹੈਗਾ ਡੇਲੀ ਦਾ ਰੂਟੀਨ ਹੈਗਾ, ਸਾਡਾ ਕੋਈ ਐਂ ਨਹੀਂ ਹੈਗਾ ਵੀ ਉਹ ਲਿਖ ਕੇ ਪਤਾ, ਉਹ ਲਿਖ ਕੇ ਪਤਾ, ਕਿਉਂਕਿ ਇਹ ਸਾਡਾ ਹੈਗਾ ਡੇਲੀ ਦਾ ਰੂਟੀਨ, ਕਿਉਂਕਿ ਇਹ ਡੇਲੀ ਸਾਡਾ ਇਹੀ ਕੰਮ ਹੈਗਾ ਪਸ਼ੂਆਂ ਦਾ। ਜਿੱਦਾਂ ਮਿੰਨੀ ਫਾਰਮ ਨਹੀਂ ਕਹਿੰਦੇ ਜਿਹਨੂੰ, ਮਿੰਨੀ ਫਾਰਮ। ਤੇ ਅਸੀਂ ਕਾ ਲਿਆਂਦੀ ਮਗਾਂ ਮੱਝ ਜਿਹੜੀ ਮਿੰਨੀ ਆ, ਤੇ ਮਿੰਨੀ ਫਾਰਮ 'ਚ ਮਿੰਨੀ ਮੱਝ, ਠੀਕ ਆ।
ਇੰਨੀ ਫਾਰਮ ਨਹੀਂ ਕਿਸੇ ਦਿਨ ਨੂੰ ਇਹੀ ਫਾਰਮ ਨਾ ਕਿਸ ਤਰ੍ਹਾਂ ਕੇ ਪਹੁੰਚਾਵਾਂਗੇ।
ਇਸ is the mini farm. ਪਰ ਮੈਨੂੰ ਆਇਆ ਵੀ ਜੋ ਉੱਥੇ ਡਬਲ ਸ਼ੈੱਡ ਬਣ ਜੇ ਨਾ, ਪੂਰਾ ਡਬਲ ਸ਼ੈੱਡ, ਜਿੰਨੇ ਮਰਜ਼ੀ ਪਸ਼ੂ ਖੜਾ ਲਾ, ਮੀਂਹ ਮੂੰਹ ਦਾ ਤਾਂ ਸਿਸਟਮ ਹੀ ਖਤਮ ਕਰ ਦੇ ਵੀ ਅੰਦਰ ਹੀ ਸਾਰਾ ਕੁਛ। ਤੇ ਇੱਕ ਪਟਾਉਣਾ ਆਪਾਂ ਨੇ ਆ ਬੋਰਡ, ਇਹ ਪਟਾਉਣਾ ਜ਼ਰੂਰ ਜ਼ਰੂਰ ਆ, ਕਿਉਂਕਿ ਇਹ ਕੰਧਾਂ ਕੰਧਾਂ 'ਚ ਵੜੀ ਜਾਂਦਾ ਵਾ। ਤੇ ਇੱਧਰ ਭਰੀ ਜਾਂਦੇ ਆ ਬੱਠਲ, ਭਰਨੇ ਤਾਂ ਮੈਂ ਹੀ ਆ ਗਏ। ਚਲ ਹੈਲਪ ਕਰਨ। ਤੇ ਇੱਕ ਜਿਹੜੇ ਆਪਾਂ ਲਾਏ ਨੇ ਤੂਤ, ਤੋਂ ਕਾਹਦੀ ਖਾਤਰ ਲਾਏ ਨੇ ਤੁਹਾਨੂੰ ਦੱਸਦੇ ਆ, ਹਨਾ। ਆ ਵੀ ਹਰਾ ਹੋਣ ਲੱਗ ਗਿਆ ਤੂਤ ਤਾਂ ਆਪਣਾ।
ਇਹਨੂੰ ਪਾਣੀ ਪਾਉ।
ਪਾਣੀ ਦੀ ਤਾਂ ਲੋੜ ਹੀ ਨਹੀਂ, ਰੱਬ ਹੀ ਪਾਣੀ ਲਾਈ ਜਾਂਦਾ ਇਹਨੂੰ। ਆ ਦੇਖ ਸਕਦੇ ਹੋ ਥੱਲੇ ਤੋਂ ਹਰਾ ਹੋਣ ਲੱਗ ਗਿਆ ਇਹ ਤੂਤ। ਇੱਧਰ ਆ ਲੱਗਿਆ ਹੋਇਆ, ਆਪਾਂ ਲਾਇਆ ਦੋ ਤੂਤ, ਠੀਕ ਹੈ। ਇਹ ਦੋ ਤੂਤ ਲਾਇਆ ਆਪਾਂ ਨੇ ਵੀ ਉਹ ਜਦੋਂ ਬੋਹੜ ਪੱਟਿਆ ਗਿਆ, ਇੱਕ ਨਾ ਸਾਡੇ ਪਸ਼ੂਆਂ ਦਾ ਨਹੀਂ ਪਤਾ ਕਿਹੜੇ ਵੇਲੇ ਇੱਥੇ ਮੂੰਹ ਮਾਰ ਜਾਣਾ। ਇਹ ਜਿਹੜੇ ਤੂਤ ਲਾਇਆ ਮੈਂ, ਇਹ ਲਾਇਆ ਇਸ ਕਰਕੇ, ਜਿਹੜੇ ਆਪਾਂ ਦੋ ਤੂਤ ਲਾਇਆ ਇਸ ਕਰਕੇ ਲਾਇਆ ਵੀ ਜਿਹੜਾ ਬੋਹੜ ਆ, ਆਹ ਬੋਹੜ ਆ, ਇਹ ਪਟਾਇਆ ਜਾਵੇ, ਕਿਉਂਕਿ ਸਾਡੇ ਘਰ ਦੇ ਜਮਾਂ ਵਿਚਕਾਰ ਆ, ਇਹ ਸਿਸਟਮ ਲੋਟ ਨਹੀਂ ਹੈਗਾ, ਤਾਂ ਕਰਕੇ ਆਪਾਂ ਨੇ ਇੱਥੇ ਲਾਇਆ ਗਿਆ। ਤੇ ਤਾਈਓ ਮੈਂ ਜਿਹੜੇ ਦੋ ਤੂਤ ਨੇ ਉਹ ਤਾਂ ਲਾਇਆ ਇੱਥੇ, ਤੇ ਉਹ ਜੇ ਦੋ ਤੂਤ ਵਾਹਵਾ ਹੋ ਗਏ ਫਿਰ ਇਹ ਬੋਹੜ ਨੂੰ ਪਟਾਇਆ ਜਾਊ, ਕਿਉਂਕਿ ਇੱਕ ਦਰਖਤ ਪਟਾਵਾਂਗੇ ਤਾਂ ਦੋ ਪਹਿਲਾਂ ਲਾਓ। ਤੇ ਚਲੋ ਹੁਣ ਭਰ ਲੈਣੇ ਨੇ ਬੱਠਲ, ਆਪਾਂ ਚੁਕਾਉਣੇ ਆ, ਬਾਕੀ ਰੂਟੀਨ ਤੁਹਾਨੂੰ ਦਿਖਾਵਾਂਗੇ ਬਾਅਦ ਚੋਂ। ਚਲੋ ਹੁਣ ਇਹਨਾਂ ਨੂੰ ਭਰ ਕੇ ਆਪਾਂ ਚੁਕਾਉਣੇ ਬੱਠਲ, ਇੱਕ ਤਾਂ ਇਹਨਾਂ ਨੇ ਭਰ ਲਿਆ, ਬਾਕੀ ਰੂਟੀਨ ਤੁਹਾਨੂੰ ਬਾਅਦ ਚੋਂ ਦਿਖਾਵਾਂਗੇ। ਹਾਂਜੀ, ਕੂੜਾ ਆਪਾਂ ਦਿੱਤਾ ਹੁਣ ਸੈੱਟ ਆ, ਸਾਰਾ ਕੰਪਲੀਟ ਕਰਤਾ ਇੱਧਰੋਂ ਕੰਮ, ਠੀਕ ਆ ਜੀ। ਤੇ ਉਹ ਦੇਖ ਸਕਦੇ ਹੋ ਸਾਰਾ ਫਿਨਿਸ਼ ਕਰਤਾ ਸੀ ਨੇ। ਹੁਣ ਬੱਠਲ ਪੈਰ ਧੋਈ ਜਾਂਦੇ ਹੈਗੇ ਤੇ ਆਪਣਾ ਇੱਧਰੋਂ ਆਲਰੇਡੀ ਕਰਦਾ। ਹੁਣ ਰਹਿ ਗਈਆਂ ਆਪਣੇ ਇਕੱਲੇ ਧਾਰਾਂ ਕੱਢਣ ਵਾਲੀਆਂ, ਫਿਰ ਕੱਢਾਂਗੇ ਫਿਰ ਆਪਾਂ ਧਾਰਾਂ। ਧਾਰਾਂ ਕੱਢ ਕੇ ਫਿਰ ਉਹਨੂੰ ਤੂੜੀ ਤਾੜੀ ਉਹ ਕਰਕੇ ਨਾ ਧੂਈ ਪਾਵਾਂਗੇ ਉਹਨਾਂ ਨੂੰ। ਧੂਈ ਪਾ ਕੇ ਜਿਹੜੇ ਆਪਣੇ ਇੱਧਰ ਚਾਰ ਬਲਮ ਲੱਗੇ ਹੋਏ ਹੈਗੇ ਇੱਧਰਲੀ ਸਾਈਡ, ਇਹ ਲਾਵਾਂਗੇ। ਫਿਰ ਇੱਕ ਬਲਮ ਤਾਂ ਚੱਲੀ ਜਾਂਦਾ, ਫਿਰ ਇੱਕ ਬਲਮ ਉਹ ਸਾਈਡ ਤੇ ਲਾਇਆ ਹੋਇਆ, ਉਹ ਵਾਲਾ ਬਲਮ, ਇਹ ਬਲਮ ਲਾਵਾਂਗੇ ਆਪਾਂ। ਮੱਛਰ ਨੇ ਤਾਂ ਬਹੁਤ ਬੁਰਾ ਹਾਲ ਕੀਤਾ ਪਿਆ ਬਾਹਲਾ ਜ਼ਿਆਦਾ, ਵਿਚਾਰੇ ਕੀ ਕਰਨ ਬਸ। ਚਲੋ ਮਿਲਦੇ ਤੁਹਾਨੂੰ ਹੁਣ ਬਾਅਦ ਚੋਂ। ਪੁੱਠੇ ਕੰਮ ਦੇਖ ਲੈ, ਮਸ਼ੀਨ ਦੇ ਉੱਤੇ ਚੜ੍ਹੀ ਜਾਂਦੀ ਡੰਗਰ ਜੀ। ਹੁਣ ਹੋ ਗਿਆ ਧਾਰਾਂ ਦਾ ਟਾਈਮ, ਧਾਰਾਂ ਕੱਢਣੀਆਂ ਨੇ ਆਪਾਂ ਨੇ। ਤੇ ਇਹ ਦੇਖ ਲੈ 24 ਘੰਟੇ ਮਸਤੀ ਚੱਲੀ ਜਾਂਦੀ, ਜੇ ਟੁੱਟ ਗਈ ਨਾ ਤੇਰੀ ਮਸਤੀ ਸਾਰੀ ਤੇਰੇ ਪਿਓ ਨੇ ਤਾਰ ਦੇਣੀ, ਤੇ ਉਹ ਪਲੱਗ ਗਿੱਲਾ ਹੋਈ ਜਾਂਦਾ ਪਾਣੀ ਦੇ ਵਿੱਚ, ਦੇਖ ਸਕਦੀ ਆ ਤੂੰ। ਬਾਕੀ ਇਹਨਾਂ ਦੇ ਵੀ ਛਿੱਤਰ ਲਾਉਣ ਵਾਲੇ ਹੈਗੇ, ਛਿੱਤਰਾਂ ਦੀ ਕਮੀ ਆ, ਡੋਜ਼ ਕਮ ਆ, ਹਨਾ। ਫਸਾ ਦੇ ਚੰਗੀ ਤਰ੍ਹਾਂ ਵਾਲ ਕੱਢ ਕੇ। ਤੇ ਬਸ ਮੈਂ ਵੀ ਇੱਧਰ ਮੱਝ ਦਾ ਉਹ ਕਰਦੇ, ਪਾਣੀ ਪੂਣੀ ਪਾ ਕੇ ਲਿਆਉਣੀ ਬਾਲਟੀ ਚ। ਹੋਏ ਮੈਂ ਤਾਂ ਮਸ਼ੀਨ ਕਰਕੇ ਸਰੀ ਜਾਂਦਾ, ਨਹੀਂ ਮੱਛਰ ਜਮਾ ਖਾ ਜੇ। ਬੋਹੜ ਪਾਣੀ 'ਚ ਨਹੀਂ ਆਉਣਾ ਚਾਹੀਦਾ, ਸਮਝ ਆ ਗਈ? ਇਹਨੂੰ ਲੈ ਕੇ ਜਾ ਮਸ਼ੀਨ ਨੂੰ। ਕਿਉਂ ਘੁਮਾਈ ਜਾਂਦੀ ਮਸ਼ੀਨ ਨੂੰ, ਲੈ ਜਾ। ਹਾਂਜੀ, ਹੁਣ ਧਾਰਾਂ ਦਾ ਟਾਈਮ ਸੀਗਾ ਆਪਣਾ, ਹੁਣ ਧਾਰਾਂ ਮਸ਼ੀਨ ਲਾਤੀ, ਧਾਰ ਲੱਗੀ ਹੋਈ ਹੈ ਤੇ ਇੱਕ ਗਾਂ ਦੀ ਆਪਾਂ ਕੱਢ ਲਈ। ਤੇ ਉਧਰ ਕਰਮਜੋਤ ਲਹਾਈ ਜਾਂਦਾ ਗਾ। ਲਾ ਲਿਆ ਹੈਂ? ਤੂੰ ਮੈਨੂੰ ਹਾਕ ਤਾਂ ਮਾਰ ਲਾ ਵੀ ਮੰਮੀ ਦਾ ਲਾ ਲਿਆ ਹੈਂ। ਚਲੋ ਹੁਣ ਆਪਾਂ ਚੋਨੇ ਮੱਝ ਦੀ ਧਾਰ। ਹੁਣ ਕਰਨ ਥੋੜ੍ਹੀ ਥੋੜ੍ਹੀ ਸਿੱਖ ਗਿਆ ਹਨਾ ਕਰਨ? ਲੈ ਹੋ ਸਾਈਡ ਤੇ, ਮੈਨੂੰ ਬਹਿ ਜਾਣ ਦੇ। ਲੈ ਬਹੁਤ ਮਾੜੀ ਹੋ ਗਈ। ਧਾਰ ਚੋਂਦੀ ਚੋਂਦੀ ਨੇ ਮਸਤ ਭਿੰਡ ਦੇ ਦੰਦੀ ਵੱਢ ਲਈ। ਭਰਿੰਡਾਂ ਬਾਹਲੀਆਂ ਨਹੀਂ ਦਿਖਦੀ ਵੀ ਨਹੀਂ ਹੈਗੀ ਕਿਸੇ ਸਾਈਡ ਤੇ ਭਰਿੰਡ। ਕਿਵੇਂ ਵੱਢ ਕੇ ਤੁਰ ਗਈ। ਲੱਭ ਖਾਨਾ ਦਾ ਭਰਿੰਡਾਂ ਦਾ ਤਾਂ ਬਈ।
ਆਹ ਦੇਖੋ ਸਾਡੀ
ਕੱਢ। ਹਾਂਜੀ, ਆਪਾਂ ਕੱਢ ਲਏ ਸਾਰੇ ਪਸ਼ੂ ਧਾਰੇ, ਇਹਨਾਂ ਨੂੰ ਪਾਤੇ ਪੱਠੇ ਤੇ ਕਰਤੇ ਸਾਈਡ ਤੇ। ਸਾਰੇ ਪਸ਼ੂ ਆਪਾਂ ਉੱਥੇ ਹੀ ਬੰਨ੍ਹਤੇ, ਕਿਉਂਕਿ ਮੀਂਹ ਕਾਰਨ ਜੇ ਮੀਂਹ ਮੂੰਹ ਆ ਗਿਆ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਨਾ ਉੱਥੇ ਨਰਕ ਵਾਲਾ ਹੋ ਜਾਂਦਾ ਹੈਗਾ। ਇੱਥੇ ਅੰਦਰ ਕਰਤੇ ਤੇ ਧੂਈ ਦਿੱਤੀ ਪਾ। ਠੀਕ ਆ, ਸਾਰਾ ਕੁਝ ਆਲਰੇਡੀ ਸਾਰਾ ਤਿਆਰ ਸਿਸਟਮ ਆਪਾਂ ਕਰਕੇ ਸਹੀ। ਤੇ ਹਾਂ, ਬਸ ਕੱਟੀ ਰਹਿਣੀ ਸੀ ਪਾਣੀ ਨੂੰ, ਇਹਨੂੰ ਪਾਣੀ ਪਿਲਾਤਾ। ਤੇ ਚਲੋ ਹੁਣ ਕਰਦੇ ਵਲੌਗ ਦੀ ਐਂਡਿੰਗ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, subscribe ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਪਾਣੀ ਨਾ ਡੋਲ ਦੇ। ਤੇ ਹੁਣ ਜਾਂਦੇ ਅਸੀਂ ਦੁੱਧ ਪਾਉਣ। ਚਲੋ ਜੀ, ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, subscribe ਜ਼ਰੂਰ ਕਰੋ। ਧੰਨਵਾਦ, ਬਾਏ।